ਸੋਸ਼ਲ ਮੀਡੀਆ ਮਤਲਬ ਇਦਾਂ ਦਾ ਬਣ ਗਿਆ ਪਲੇਟਫਾਰਮ, ਸੋਸ਼ਲ ਮੀਡੀਆ ਤੇ ਬਹੁਤ ਜਲਦੀ ਫੇਮ ਲੈਣ ਲਈ ਨੈਗੇਟਿਵਿਟੀ ਅੱਗੇ ਲੈ ਕੇ ਆਉਂਦੇ ਆ। ਆਪਾਂ ਹੁਣ ਬੱਚੇ ਸਾਹਮਣੇ ਵੀ ਫੋਨ ਨਹੀਂ ਆਪਣਾ ਕੱਢ ਸਕਦੇ।
ਗਲਤੀ ਕਿਹਦੀ ਹੈ ਇਹਦੇ 'ਚ?
ਗਲਤੀ ਸਾਡੇ ਵਰਗੇ ਆਮ ਲੋਕਾਂ ਦੀ ਹੈ ਜੀ।
ਕੀ ਕਾਰਨ ਲੱਗਦਾ ਹੈ ਕਿ ਲੋਕ ਜਿਹੜੇ ਨੇ ਗਲਤ ਯੂਜ਼ ਕਰ ਰਹੇ ਨੇ?
ਉਹਨਾਂ ਦੀ ਮਾਨਸਿਕਤਾ ਖਰਾਬ ਹੋ ਗਈ ਹੈ ਜੀ। ਸੁਨੰਦਾ ਸ਼ਰਮਾ ਜਿਹੜੀ ਆਰਟਿਸਟ ਆ, ਉਹਦੀ ਇੱਕ ਰੀਲ viral ਹੋਈ ਸੀਗੀ ਸਭ ਤੋਂ ਪਹਿਲਾਂ, ਤੇ ਅੱਜ ਉਹ ਦੇਖੋ ਕਿੱਥੇ ਆ। ਇਦਾਂ ਹੀ ਹੁਣ ਇੱਕ ਲਿਖਾਰੀ ਜਿਹੜਾ ਮੁੰਡਾ ਲੁਧਿਆਣੇ ਤੋਂ ਹੀ ਆ, ਉਹ ਵੀ ਅੱਜ ਕੱਲ੍ਹ ਵਧੀਆ ਚੱਲਦਾ ਪਿਆ। ਲੱਗਿਆ ਕਿ ਯਾਰ ਅਨਮੋਲ ਕਵਾਤਰਾ ਜਿਵੇਂ ਰੋ ਰੋ ਕੇ ਕਈ ਵਾਰੀ ਕਲਪ ਜਾਂਦਾ ਬੰਦਾ ਹਨਾ, ਅਗਰੈਸਿਵ ਹੋ ਜਾਂਦਾ ਕਿ ਯਾਰ ਜਦੋਂ ਫਿਲਮਾਂ ਦੀ ਪ੍ਰਮੋਸ਼ਨ ਹੁੰਦੀ ਆ ਉਦੋਂ ਤੁਸੀਂ ਲੋਕ ਕਿਉਂ ਅੱਗੇ ਆ ਕੇ ਦਿਖਾਵਾ ਕਰਦੇ ਹੋ? ਉਦੋਂ ਤੁਸੀਂ ਕਾਰਡ ਵੰਡਦੇ ਹੋ, ਲਿਫਾਫੇ 'ਚ ਪਾ ਕੇ ਪੈਸੇ ਵੰਡਦੇ ਹੋ, ਅੱਗੇ ਪਿੱਛੇ ਕਿਉਂ ਨਹੀਂ ਆਉਂਦੇ? ਹੁਣ ਸਾਡੇ ਲੁਧਿਆਣੇ ਦੇ ਵਿੱਚ ਮਨੁੱਖਤਾ ਵਾਲੇ ਭਾਜੀ ਆ, ਤੁਸੀਂ ਵੀ ਸੁਣਿਆ ਹੋਇਆ, ਕਿੰਨੇ ਵਧੀਆ ਕੰਮ ਕਰਦੇ ਪਏ ਆ। ਉਹਨਾਂ ਨੂੰ ਬਾਰ-ਬਾਰ video ਪਾਉਣ ਦੀ ਲੋੜ ਕਿਉਂ ਪੈਂਦੀ ਪਈ ਆ? ਕਿਉਂਕਿ ਉਹਨਾਂ ਨੂੰ ਕੋਈ ਸਪੋਰਟ ਹੀ ਨਹੀਂ ਕਰਦਾ ਅੱਗੇ ਵੀ ਆ ਕੇ। ਜਿਹੜੇ ਟੌਪ ਦੇ ਸਿੰਗਰ ਆ, 10-20 ਲੱਖ ਕਰੋੜਾਂ 'ਚ ਵੀ ਲੈਂਦੇ ਹੋਣਗੇ, ਪਰ ਸਾਡੇ ਪੰਜਾਬ ਨੂੰ ਦੇਣ ਕੀ ਦੇ ਰਹੇ ਆ? ਕੁਝ ਵੀ ਨਹੀਂ। ਗੀਤਾਂ ਵਾਲੀ ਮਸ਼ੀਨ, ਉਹਦੇ ਬਾਰੇ ਮੈਂ ਕਹਿ ਤਾ ਸੀਗਾ ਕਿ ਅੱਜ ਉਹ ਬੰਦਾ ਬਾਲੀਵੁੱਡ ਦੇ ਵਿੱਚ ਬੈਠਾ। ਉਹਨੂੰ ਮੈਂ ਸਿਰਫ ਇੰਨੀ ਗੱਲ ਕਹੀ ਕਿ ਤੂੰ ਪੰਜਾਬ ਤੋਂ ਬਾਹਰ ਬੈਠਾ ਇੰਨੇ ਦਿਨਾਂ ਦੇ ਵਿੱਚ, ਸਾਡੇ ਪੰਜਾਬ ਨੂੰ ਕੁਝ ਦੇ ਤਾਂ ਸਹੀ। ਕਈ ਲੋਕਾਂ ਨੇ ਮੈਨੂੰ ਕਮੈਂਟ ਇਹ ਆਏ ਜਿਹੜੇ ਉਹਦੇ ਫੈਨ ਆ, ਉਹ ਹੈਲਪ ਕਰਦਾ ਹੋਊਗਾ, ਤੈਨੂੰ ਦਿਖਾ ਕੇ ਕਰਨੀ ਆ। ਪਰ ਯਾਰ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਦਿਖਾਓ ਨਾ ਕਿ ਲੋਕਾਂ ਨੂੰ ਪਤਾ ਲੱਗੇ ਤੁਸੀਂ ਵਧੀਆ ਕੰਮ ਕਰਦੇ ਹੋ। ਮੈਨੂੰ ਬੜੇ ਸਿੰਗਰਾਂ ਦੇ ਵਧੀਆ ਮੈਸੇਜ ਵੀ ਆਏ। ਬਾਗੀ ਜਿਹੜਾ ਕਿ ਬਹੁਤ ਵਧੀਆ ਸਿੰਗਰ ਆ, ਉਹਦਾ ਮੈਨੂੰ ਮੈਸੇਜ ਆਇਆ ਕਿ ਜੱਟਾ ਖਿੱਚ ਕੇ ਰੱਖ, ਕੰਮ ਓਕੇ ਆ। ਜਿਹੜੇ ਸਮਝ ਜਾਂਦੇ ਸਮਝ ਜਾਂਦੇ। ਇੱਦਾਂ ਹੁਣ ਪਰਮੀਸ਼ ਵਰਮਾ ਵਾ, ਉਹ ਵੀ ਆਉਂਦਾ ਸੇਵਾ ਕਰਨ, ਉਹਦੀ ਕੋਈ ਫਿਲਮ ਤਾਂ ਨਹੀਂ ਆਉਂਦੀ, ਵੈਸੇ ਵੀ ਆ ਜਾਂਦਾ। ਹੁਣ ਨਿੰਜਾ ਵਾ ਲੁਧਿਆਣੇ ਤੋਂ, ਉਹ ਵੀ ਆਉਂਦਾ ਵਾ। ਅਗਲਾ ਨਹੀਂ video ਬਣਾਉਂਦਾ, ਉਹ ਗੱਲ ਵੱਖਰੀ ਆ। ਹੁਣ ਅਨਮੋਲ video ਦੇ ਵਿੱਚ ਕਹਿੰਦਾ ਕਿ 3-3 ਹਜ਼ਾਰ ਦੇ ਪਿੱਛੇ ਲੋਕੀ ਮਰਨ ਨੂੰ ਬੈਠੇ ਹੁੰਦੇ ਆ। ਕਿਉਂ? 3000 ਰੁਪਏ ਕੀ ਆ ਅੱਜ ਦੇ ਟਾਈਮ ਦੇ ਵਿੱਚ? ਤੁਸੀਂ ਕਿੱਥੇ ਕੌਫੀ ਪੀਣ ਚਲੇ ਹੋ, 1000 1500 ਤਾਂ ਬੰਦਾ ਉੱਥੇ ਹੀ ਖਾ ਲੈਂਦਾ ਹੁੰਦਾ। ਪਰ ਰਾਹ ਜਾਂਦੇ ਕਿਸੇ ਨੂੰ ਆਪਾਂ 100 ਨਹੀਂ ਦੇਣਾ, 50 ਨਹੀਂ ਦੇਣੇ, 10 ਨਹੀਂ ਦੇਣੇ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਅਕਸਰ ਹੀ ਅਸੀਂ ਦੇਖਦੇ ਹਾਂ ਕਿ ਸੋਸ਼ਲ ਮੀਡੀਆ ਤੇ ਜਿਹੜਾ ਇੱਕ ਫੇਮ ਦੇ ਲਈ ਲੋਕ ਜਿਹੜੇ ਕਿਸ ਹੱਦ ਤੱਕ ਜਿਹੜਾ ਗੁਜ਼ਰ ਜਾਂਦੇ ਨੇ, ਤੇ ਅੱਜ ਸਾਡੇ ਨਾਲ ਦੀਪਕ ਸ਼ਰਮਾ ਮੌਜੂਦ ਨੇ, ਜੋ ਕਿ ਹਮੇਸ਼ਾ ਜਿਹੜੇ ਨੇ ਮੋਟੀਵੇਸ਼ਨਲ video ਬਣਾ ਰਹੇ, ਬਹੁਤ ਜ਼ਿਆਦਾ ਚਰਚੇ ਦੇ ਵਿੱਚ ਵੀ ਰਹਿੰਦੇ ਨੇ, ਤਾਂ ਆਪਾਂ ਅੱਜ ਉਹਨਾਂ ਨਾਲ ਗੱਲ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ, ਸਤਿ ਸ਼੍ਰੀ ਅਕਾਲ ਸਰ।
ਸਾਰੇ ਸਰੋਤਿਆਂ ਨੂੰ, ਦੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ ਮਹਾਰਾਜ। ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਇਨਵਾਈਟ ਕੀਤਾ, ਟਾਈਮ ਦਿੱਤਾ।
ਜੀ। ਤੇ ਸਰ, ਸਭ ਤੋਂ ਪਹਿਲਾਂ ਸਵਾਲ ਕਰੀਏ, ਸੋਸ਼ਲ ਮੀਡੀਆ ਇੱਕ ਬਹੁਤ ਸਸਤਾ ਮਤਲਬ ਪਲੇਟਫਾਰਮ ਵੀ ਬਣ ਗਿਆ ਕਿ ਥੋੜੀ ਜਿਹੀ ਵੀ ਕੋਈ ਵੀ video ਪਾਓ, ਉਲਟੀਆਂ ਸਿੱਧੀਆਂ ਤੇ ਫੇਮਸ ਹੋ ਜਾਓ?
ਮੈਨੂੰ ਨਹੀਂ ਲੱਗਦਾ ਕਿ ਸਾਰਿਆਂ ਦੀ ਇਹ ਸੋਚ ਆ। ਕੁਛ ਬੰਦੇ ਜਿਹੜੇ ਹੁੰਦੇ ਨੇ ਸੋਸ਼ਲ ਮੀਡੀਆ ਤੇ ਬਹੁਤ ਜਲਦੀ ਫੇਮ ਲੈਣ ਲਈ ਨੈਗੇਟਿਵਿਟੀ ਅੱਗੇ ਲੈ ਕੇ ਆਉਂਦੇ ਆ। ਹੁਣ ਤੁਸੀਂ ਹਿਸਾਬ ਲਾ ਲਓ ਕਿ ਸੋਸ਼ਲ ਮੀਡੀਆ ਮਤਲਬ ਇਦਾਂ ਦਾ ਬਣ ਗਿਆ ਪਲੇਟਫਾਰਮ, ਕਿ ਆਪਾਂ ਹੁਣ ਬੱਚੇ ਸਾਹਮਣੇ ਵੀ ਫੋਨ ਨਹੀਂ ਆਪਣਾ ਕੱਢ ਸਕਦੇ।
ਗਲਤੀ ਕਿਹਦੀ ਹੈ ਇਹਦੇ 'ਚ?
ਗਲਤੀ ਸਾਡੇ ਵਰਗੇ ਆਮ ਲੋਕਾਂ ਦੀ ਹੈ ਜੀ।
ਬਿਲਕੁਲ।
ਜੇ ਹੁਣ ਆਪਾਂ ਸਹੀ ਆ, ਪਰ ਆਪਾਂ ਹੁਣ ਕਿੰਨਿਆਂ ਨੂੰ ਸਹੀ ਕਰੀਏ, ਕਿੰਨਿਆਂ ਨੂੰ ਗਾਈਡ ਕਰੀਏ? ਅੱਜ ਕੱਲ੍ਹ ਹਰੇਕ ਬੰਦਾ ਭਾਲਦਾ ਕਿ ਮੈਂ ਬਹੁਤ ਜਲਦੀ ਫੇਮਸ ਹੋਵਾਂ, ਫੇਮ ਲਵਾਂ, ਨਾਮ ਬਣਾਵਾਂ। ਪਰ ਉਹ ਲੋਕ ਨਾ ਕਿਤੇ ਨਾ ਕਿਤੇ ਭੁੱਲ ਜਾਂਦੇ ਆ ਕਿ ਜਿਹੋ ਜਿਹੀ video ਪਾਉਂਦੇ ਪਏ ਆ, ਇਨ ਫਿਊਚਰ ਉਹ ਨੈੱਟ 'ਤੇ ਤਾਂ ਰਹਿਣੀਆਂ ਨੇ, ਚਾਹੇ ਉਹ ਦੁਨੀਆ ਤੋਂ ਚਲੇ ਜਾਣ। ਪਰ ਉਹ ਸੋਚਦੇ ਨਹੀਂ ਇਹ ਚੀਜ਼ਾਂ। ਫੇਮ ਲਈ ਪਾ ਤਾਂ ਦਿੰਦੇ ਨੇ, ਚਾਹੇ ਬਾਅਦ ਚੋਂ ਡਿਲੀਟ ਵੀ ਕਰ ਦੇਣ, ਪਰ ਉਹ video ਕਿਤੇ ਨਾ ਕਿਤੇ ਤਾਂ ਪਹੁੰਚ ਹੀ ਜਾਣੀ ਆ। ਤੇ ਮੈਨੂੰ ਲੱਗਦਾ ਕਿ social media ਪਲੇਟਫਾਰਮ ਬਹੁਤ ਵਧੀਆ ਚੀਜ਼ ਆ, ਇਹ ਬੰਦੇ ਨੂੰ ਆਪਣਾ ਟੈਲੈਂਟ ਬਾਹਰ ਕੱਢਣ ਲਈ ਵਧੀਆ ਪਲੇਟਫਾਰਮ ਆ। ਹੁਣ ਜੇ ਤੁਸੀਂ ਗੱਲ ਕਰੋ social media ਤੋਂ ਕਿੰਨੇ ਆਰਟਿਸਟ ਜਿਹੜੇ ਨਹੀਂ ਬਣੇ?
ਸਾਰੇ ਮੈਨੂੰ ਲੱਗਦਾ ਸੋਸ਼ਲ ਮੀਡੀਆ ਤੋਂ ਹੀ ਆਰਟਿਸਟ ਬਣ ਰਹੇ ਨੇ।
ਹਾਂ, ਤੁਸੀਂ ਸ਼ਾਇਦ ਤੁਹਾਨੂੰ ਵੀ ਨੋਟਿਸ ਵਿੱਚ ਹੋਣਾ, ਸੁਨੰਦਾ ਸ਼ਰਮਾ ਜਿਹੜੀ ਆਰਟਿਸਟ ਆ, ਉਹਦੀ ਇੱਕ ਰੀਲ viral ਹੋਈ ਸੀਗੀ ਸਭ ਤੋਂ ਪਹਿਲਾਂ, ਤੇ ਅੱਜ ਉਹ ਦੇਖੋ ਕਿੱਥੇ ਆ। ਤੇ ਇਦਾਂ ਹੀ ਹੁਣ ਇੱਕ ਲਿਖਾਰੀ ਜਿਹੜਾ ਮੁੰਡਾ ਲੁਧਿਆਣੇ ਤੋਂ ਹੀ ਆ, ਉਹ ਵੀ ਅੱਜ ਕੱਲ੍ਹ ਵਧੀਆ ਚੱਲਦਾ ਪਿਆ। ਸੋ ਜੇ ਮੈਨੂੰ ਲੱਗਦਾ ਇਹਨੂੰ ਵਧੀਆ ਤਰੀਕੇ ਨਾਲ ਯੂਜ਼ ਕਰਾਂਗੇ ਤਾਂ ਬਹੁਤ ਵਧੀਆ ਪਲੇਟਫਾਰਮ ਆ, ਬਟ ਮੈਨੂੰ ਨਹੀਂ ਲੱਗਦਾ ਕਿ ਲੋਕੀ ਇਹਨੂੰ ਸਹੀ ਯੂਜ਼ ਕਰਦੇ ਪਏ ਆ।
ਲੋਕ ਕੀ ਕਾਰਨ ਲੱਗਦਾ ਕਿ ਲੋਕ ਜਿਹੜੇ ਨੇ ਗਲਤ ਯੂਜ਼ ਕਰ ਰਹੇ ਨੇ?
ਉਹਨਾਂ ਦੀ ਮਾਨਸਿਕਤਾ ਖਰਾਬ ਹੋ ਗਈ ਹੈ ਜੀ।
ਕਿੱਦਾਂ ਕਿਵੇਂ ਕਹਿ ਸਕਦੇ ਹੋ ਮਾਨਸਿਕਤਾ ਖਰਾਬ ਹੋ ਗਈ ਹੈ?
ਕਿਉਂਕਿ ਅੱਜ ਕੱਲ੍ਹ ਇਦਾਂ ਹੁੰਦਾ, ਪਹਿਲਾਂ ਆਪਾਂ ਚੰਗਿਆਂ ਲੋਕਾਂ ਕੋਲ ਬਹਿੰਦੇ ਸੀ ਨਾ, ਤੇ ਉਹਨਾਂ ਕੋਲੇ ਪੋਜ਼ਿਟਿਵ ਵਾਈਬ ਲੈਂਦੇ ਸੀ ਆਪਾਂ। ਹੁਣ ਆਪਾਂ ਚਾਹੇ ਜਿੰਨੇ ਮਰਜ਼ੀ ਸਹੀ ਹੋਈਏ ਤੇ ਸਾਨੂੰ ਲੋਕੀ ਮਾੜਾ ਬਣਾ ਜਾਣਗੇ। ਇਦਾਂ ਦੀ ਥਿੰਕਿੰਗ ਹੋ ਗਈ ਲੋਕਾਂ ਦੀ। ਮਤਲਬ ਲੋਕਾਂ ਕੋਲ ਇੰਨੀ ਨੈਗੇਟਿਵਿਟੀ, ਇੰਨਾ ਸਟ੍ਰੈਸ, ਡਿਪਰੈਸ਼ਨ, ਕਿਉਂਕਿ ਅੱਜ ਕੱਲ੍ਹ ਨਾ ਮੈਨੂੰ ਲੱਗਦਾ ਕਿ ਰਿਲੇਸ਼ਨਸ਼ਿਪ ਜਿਹੜੀ ਮੇਨ ਜਿਹਦੇ ਕਰਕੇ ਮੈਂ viral ਹੋਇਆ, ਮੈਂ ਰਿਲੇਸ਼ਨਸ਼ਿਪ ਦੇ ਕਰਕੇ video ਜਿਹੜੀ ਬਣਾਈ ਸੀਗੀ, ਅੱਜ ਉਹ 2 ਲੱਖ ਦੇ ਕਰੀਬ ਇੰਸਟਾਗ੍ਰਾਮ ਤੇ ਸ਼ੇਅਰਿੰਗ ਹੋਈ ਹੋਈ ਆ। ਤੇ ਬਹੁਤ ਮੈਨੂੰ ਲੱਗਦਾ ਮਾਇਨੇ ਰੱਖਦੀ ਇਹ ਚੀਜ਼, ਕਿਉਂਕਿ ਨਾ ਮੈਂ ਕੋਈ ਕਲਾਕਾਰ ਆ, ਨਾ ਮੈਨੂੰ ਕਿਸੇ ਨੇ ਸਪੋਰਟ ਕੀਤੀ, ਤੇ ਉਹ video ਅੱਜ social media ਤੇ 1.7 ਮਿਲੀਅਨ ਕ੍ਰੋਸ ਕਰ ਗਈ ਤੇ ਵਧੀਆ ਰਿਸਪੌਂਸ ਮਿਲਿਆ। ਬੜੇ ਲੋਕਾਂ ਦਾ ਮੈਨੂੰ ਮੈਸੇਜ ਆਇਆ ਕਿ ਕੋਈ ਪਹਿਲਾ ਸ਼ਖਸ ਹੈਗਾ ਜਿਹੜਾ social media ਤੇ ਵਧੀਆ ਬੋਲਿਆ। ਜਦੋਂ ਮੈਂ video ਪਾਈ ਸੀ, ਮੈਂ ਇਹ ਸੋਚ ਕੇ ਨਹੀਂ ਪਾਈ ਸੀ ਕਿ ਮੈਂ viral ਹੋਣਾ, ਫੇਮ ਲੈਣਾ। ਮੈਂ ਉੱਦਾਂ ਹੀ ਇੱਕ ਕਿਸੇ ਦਾ ਮੈਨੂੰ ਮੈਸੇਜ ਆਇਆ ਕਿ ਸਾਡੇ ਨਾਲ ਨਾ ਵੀ ਇੱਦਾਂ ਮੁੰਡੇ ਨੇ ਕੀਤਾ ਧੋਖਾ, ਤੇ ਮੈਂ ਬਹੁਤ ਜ਼ਿਆਦਾ ਐਗਰੈਸਿਵ ਹੋ ਕੇ video ਪਾਤੀ social media ਤੇ, ਤੇ ਉਹ video ਨੇ ਮੈਨੂੰ ਬਹੁਤ ਵਧੀਆ ਇੱਕ ਨੇਮ ਦੇ ਦਿੱਤਾ, ਇੱਕ ਫੇਮ ਦੇ ਦਿੱਤਾ ਕਹਿ ਲਓ। ਤੇ ਫਿਰ ਮੈਨੂੰ ਲੱਗਿਆ ਕਿ ਨਹੀਂ ਦੀਪਕ, ਵੀ ਇੰਸਟਾਗ੍ਰਾਮ ਬੈਸਟ ਪਲੇਟਫਾਰਮ ਆ ਜੇ ਆਪਾਂ ਵਧੀਆ ਲੈ ਕੇ ਚੱਲੀਏ। ਹੁਣ ਤੁਸੀਂ ਹਿਸਾਬ ਲਾ ਲਓ, ਇੰਸਟਾਗ੍ਰਾਮ ਤੇ ਆਪਾਂ ਰੀਲਾਂ ਦੇਖਦੇ ਹਾਂ, ਕੋਈ ਕੁੜੀ ਰੀਲ ਪਾ ਦੇਵੇ ਕਿਸੇ ਵੀ ਗਾਣੇ ਤੇ, ਤੁਸੀਂ ਸ਼ਾਮ ਤੱਕ ਦੇਖੋ ਕਿ ਲੱਖਾਂ ਵਿਊ, ਲੱਖਾਂ ਲਾਈਕ, ਲੱਖਾਂ ਸ਼ੇਅਰਿੰਗ। ਤੇ ਜੇ ਕੋਈ ਬੰਦਾ ਨੋਰਮਲ ਪਾ ਰਿਹਾ, ਉਹਨੂੰ ਕੋਈ ਸਪੋਰਟ ਹੀ ਨਹੀਂ ਗੀ। ਕਿਉਂਕਿ ਅੱਜ ਕੱਲ੍ਹ ਲੋਕੀ ਮੈਨੂੰ ਲੱਗਦਾ ਵੀ ਉਹੀ ਚੀਜ਼ਾਂ ਦੇਖਣੀਆਂ ਪਸੰਦ ਕਰਦੇ ਆ ਕਿ ਜਿਹੜੀਆਂ ਉਹਨਾਂ ਨੂੰ ਵਧੀਆ ਲੱਗਦੀਆਂ। ਤੇ ਮੈਨੂੰ ਲੱਗਦਾ ਕਿ ਗੋਡ ਗਿਫਟ ਹੀ ਲਾ ਲਓ, ਪਰ ਮੈਨੂੰ ਲੋਕਾਂ ਦਾ ਇੰਨਾ ਪਿਆਰ ਮਿਲਿਆ ਕਿ ਮੇਰਾ ਨਾਮ ਚੰਗੀਆਂ ਚੀਜ਼ਾਂ ਨਾਲ ਜੋੜਿਆ ਉਹਨਾਂ ਨੇ।
ਜੀ, ਤੇ ਤੁਹਾਡੀ ਗੱਲ ਕਰੀਏ ਤੇ ਤੁਸੀਂ ਕਿਸ ਵੇ ਦੇ ਵਿੱਚ ਜਿਹੜੀਆਂ ਨੇ ਵੀਡੀਓਜ਼ ਬਣਾਉਂਦੇ ਹੋ? ਕਿਉਂਕਿ ਇਨਫਲੂਐਂਸਰ ਆ, ਬਹੁਤ ਜ਼ਿਆਦਾ ਕੰਮ ਜਿਹੜਾ ਹੈ ਕਰਨਾ ਪੈਂਦਾ, ਕਈ ਵਾਰੀ ਨੈਗੇਟਿਵ ਵੀ ਬੋਲਣਾ ਪੈਂਦਾ, ਕਈ ਵਾਰੀ ਪੋਜ਼ਿਟਿਵ ਵੀ ਬੋਲਣਾ ਪੈਂਦਾ ਹੈ।
ਹਾਂ ਬਿਲਕੁਲ, ਇਹ ਆਪਣੇ ਆਪ ਨੂੰ ਬੜਾ ਕੰਟਰੋਲ ਰੱਖਣਾ ਪੈਂਦਾ, ਕਿਉਂਕਿ ਮੈਨੂੰ ਕਾਫੀ 0.1% ਕਹੂੰਗਾ, ਲੋਕਾਂ ਦੇ ਜਦੋਂ ਬੈਡ ਕਮੈਂਟ ਆਏ ਨਾ, ਮੈਂ ਕਿਹਾ ਯਾਰ ਇਹ ਕਿਉਂ ਬੋਲਦੇ ਪਏ ਨੇ, ਮੈਂ ਤਾਂ ਚੰਗੀ ਚੀਜ਼ ਦਿਖਾਨਾ ਪਿਆ। ਇਹ ਥੋੜ੍ਹੇ ਦਿਨ ਪਹਿਲਾਂ ਮੈਂ ਇੱਕ ਰੀਲ ਪਾਈ ਇੰਸਟਾਗ੍ਰਾਮ ਮੇਰੀ, ਚੱਕ ਕੇ ਡਿਲੀਟ ਕਰਤੀ। 2 ਦਿਨ ਪਹਿਲਾਂ ਦੀ ਗੱਲ ਆ।
ਜੀ।
ਮੈਂ ਪਾਈ ਸੀ ਰੀਲ ਦੇ ਵਿੱਚ ਕਿਹਾ ਸੀਗਾ ਕਿ ਅਨਮੋਲ ਕਵਾਤਰਾ, ਹੁਣ ਇਹ ਨਾ ਸੋਚੋ ਕਿ ਮੈਂ ਫੇਮ ਲੈਣ ਲਈ ਇਹ ਚੀਜ਼ ਬੋਲ ਰਿਹਾ, ਅਨਮੋਲ ਕਵਾਤਰਾ ਵੀਰ ਨਾਲ ਮੇਰੀ ਵਧੀਆ ਬੌਂਡਿੰਗ ਹੈ, ਮੈਨੂੰ ਮੈਸੇਜ ਮੂਸੇਜ ਅਗਲੇ ਦੇ ਆਉਂਦੇ ਆ, ਕਿਉਂਕਿ ਉਹ ਵੀ ਲੁਧਿਆਣੇ ਤੋਂ ਬਿਲੋਂਗ ਕਰਦਾ, ਮੈਂ ਵੀ ਲੁਧਿਆਣੇ ਤੋਂ ਆ। ਤੇ ਮੈਨੂੰ ਲੱਗਿਆ ਕਿ ਯਾਰ ਅਨਮੋਲ ਕਵਾਤਰਾ ਜਿਵੇਂ ਰੋ ਰੋ ਕੇ ਕਈ ਵਾਰੀ ਕਲਪ ਜਾਂਦਾ ਬੰਦਾ ਹਨਾ, ਅਗਰੈਸਿਵ ਹੋ ਜਾਂਦਾ, ਕਿ ਯਾਰ ਜਦੋਂ ਫਿਲਮਾਂ ਦੀ ਪ੍ਰਮੋਸ਼ਨ ਹੁੰਦੀ ਆ ਉਦੋਂ ਤੁਸੀਂ ਲੋਕ ਕਿਉਂ ਅੱਗੇ ਆ ਕੇ ਦਿਖਾਵਾ ਕਰਦੇ ਹੋ? ਉਦੋਂ ਤੁਸੀਂ ਕਾਰਡ ਵੰਡਦੇ ਹੋ, ਲਿਫਾਫੇ 'ਚ ਪਾ ਕੇ ਪੈਸੇ ਵੰਡਦੇ ਹੋ, ਅੱਗੇ ਪਿੱਛੇ ਕਿਉਂ ਨਹੀਂ ਆਉਂਦੇ? ਹੁਣ ਸਾਡੇ ਲੁਧਿਆਣੇ ਦੇ ਵਿੱਚ ਮਨੁੱਖਤਾ ਵਾਲੇ ਭਾਜੀ ਆ, ਤੁਸੀਂ ਵੀ ਸੁਣਿਆ ਹੋਇਆ, ਕਿੰਨੇ ਵਧੀਆ ਕੰਮ ਕਰਦੇ ਪਏ ਆ।
ਬਿਲਕੁਲ।
ਉਹਨਾਂ ਨੂੰ ਬਾਰ-ਬਾਰ video ਪਾਉਣ ਦੀ ਲੋੜ ਕਿਉਂ ਪੈਂਦੀ ਪਈ ਆ? ਕਿਉਂਕਿ ਉਹਨਾਂ ਨੂੰ ਕੋਈ ਸਪੋਰਟ ਹੀ ਨਹੀਂ ਕਰਦਾ ਅੱਗੇ ਵੀ ਆ ਕੇ। ਹੁਣ ਤੁਸੀਂ ਸਿੰਗਰਾਂ ਦੀ ਸ਼ੋਅ ਦੀ ਗੱਲ ਲਾ ਲਓ, ਹੁਣ ਮੈਨੂੰ ਨਹੀਂ ਪਤਾ ਕਿ ਉਹ ਕਿੰਨੇ ਪੈਸੇ ਲੈਂਦੇ ਆ, ਬਟ 4-5 ਲੱਖ ਤਾਂ ਕੋਈ ਨਾ ਕੋਈ ਲੈਂਦਾ ਹੀ ਹੋਊਗਾ ਨਾ। ਜਿਹੜੇ ਟੌਪ ਦੇ ਸਿੰਗਰ ਆ 10-20 ਲੱਖ ਕਰੋੜਾਂ 'ਚ ਵੀ ਲੈਂਦੇ ਹੋਣਗੇ, ਪਰ ਸਾਡੇ ਪੰਜਾਬ ਨੂੰ ਦੇਣ ਕੀ ਦੇ ਰਹੇ ਆ? ਕੁਛ ਵੀ ਨਹੀਂ। ਤੁਸੀਂ ਗਾਣੇ ਦੇਖ ਲਓ ਅੱਜ ਕੱਲ੍ਹ ਕਿੱਦਾਂ ਦੇ ਆ ਰਹੇ ਆ, ਕੋਈ ਗਾਣੇ ਦੇ ਵਿੱਚ ਕੋਈ ਗੱਲਬਾਤ ਬਣਦੀ ਕਿਸੇ ਦੀ, ਕੋਈ ਤੁੱਕ ਬਣਦਾ ਵਾ? ਨਹੀਂ ਬਣਦਾ। ਜੋ ਲਿਖਤਾ ਉਹ ਗਾਤਾ, ਜੋ ਲਿਖਤਾ ਉਹ ਗਾਤਾ, ਤੇ ਉਹ ਚੱਲੀ ਜਾ ਰਿਹਾ social media ਤੇ। ਲੋਕੀ ਸਿਰਫ ਅੱਜ ਕੱਲ੍ਹ ਨਾ ਮਿਊਜ਼ਿਕ ਦੇਖਦੇ ਆ, ਧਮਕ ਦੇਖਦੇ ਆ, ਗਾਣੇ ਤੋਂ ਕੋਈ ਸੀਖ ਤਾਂ ਮਿਲਦੀ ਨਹੀਂ ਪਈ ਆਪਾਂ ਨੂੰ। ਤੇ ਮੈਂ ਜਿਹੜੀ video ਦੀ ਗੱਲ ਕਰ ਰਿਹਾ ਅਨਮੋਲ ਕਵਾਤਰਾ ਲਈ ਪਾਈ ਸੀਗੀ, ਉਹਦੇ ਵਿੱਚ ਨਾ ਮੈਂ ਗੀਤਾਂ ਵਾਲੀ ਮਸ਼ੀਨ, ਉਹਦੇ ਬਾਰੇ ਮੈਂ ਕਹਿ ਤਾ ਸੀਗਾ ਕਿ ਅੱਜ ਉਹ ਬੰਦਾ ਬਾਲੀਵੁੱਡ ਦੇ ਵਿੱਚ ਬੈਠਾ,
ਕਰਨ ਔਜਲਾ ਦੀ ਗੱਲ ਕਰ ਰਹੇ ਹੋ?
ਸਮਝ ਗਏ?
ਜੀ।
ਤੇ ਉਹਨੂੰ ਮੈਂ ਸਿਰਫ ਇੰਨੀ ਗੱਲ ਕਹੀ ਕਿ ਤੂੰ ਪੰਜਾਬ ਤੋਂ ਬਾਹਰ ਬੈਠਾ ਇੰਨੇ ਦਿਨਾਂ ਦੇ ਵਿੱਚ, ਸਾਡੇ ਪੰਜਾਬ ਨੂੰ ਕੁਛ ਦੇ ਤਾਂ ਸਹੀ। ਹੁਣ ਤੂੰ ਬਾਲੀਵੁੱਡ ਵਿਆਹ ਚੱਲਦੇ ਪਏ ਅੱਜ ਕੱਲ੍ਹ, ਤੁਹਾਨੂੰ ਪਤਾ ਹਨਾ, ਬਹੁਤ ਫੇਮਸ ਬੰਦੇ ਜਿਨ੍ਹਾਂ ਦੇ ਵਿਆਹ ਦੇ ਵਿੱਚ ਉਹ ਪਹੁੰਚਿਆ ਹੋਇਆ ਬਾਲੀਵੁੱਡ ਦੇ ਵਿੱਚ, ਚੰਗੇ ਪੈਸੇ ਮਿਲਦੇ ਹੋਣੇ ਆ ਉੱਥੋਂ। ਤੇ ਕਈ ਲੋਕਾਂ ਨੇ ਮੈਨੂੰ ਕਮੈਂਟ ਇਹ ਆਏ ਜਿਹੜੇ ਉਹਦੇ ਫੈਨ ਆ ਕਿ ਉਹ ਹੈਲਪ ਕਰਦਾ ਹੋਊਗਾ, ਤੈਨੂੰ ਦਿਖਾ ਕੇ ਕਰਨੀ ਆ। ਪਰ ਯਾਰ ਅੱਜ ਕੱਲ੍ਹ social media ਦਾ ਜ਼ਮਾਨਾ, ਦਿਖਾਓ ਨਾ ਕਿ ਲੋਕਾਂ ਨੂੰ ਪਤਾ ਲੱਗੇ ਤੁਸੀਂ ਵਧੀਆ ਕੰਮ ਕਰਦੇ ਹੋ।
ਜੇਕਰ ਹੈਲਪ ਦੀ ਆਪਾਂ ਗੱਲ ਕਰੀਏ ਤੇ ਕੁਝ ਲੋਕ ਇਦਾਂ ਦੇ ਹੁੰਦੇ ਆ ਕਿ ਹੈਲਪ ਜਿਹੜੀ ਹੈ ਗੁਪਤ ਵੀ ਕੀਤੀ ਜਾ ਸਕਦੀ ਹੈ, ਜ਼ਰੂਰੀ ਸ਼ੋਅ ਆਫ ਕਰਕੇ ਕੀਤੀ।
ਨਹੀਂ, ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਗੁਪਤ ਵਾਲਾ ਤਾਂ ਟਾਈਮ ਹੀ ਖਤਮ ਹੋ ਗਿਆ ਜੀ। ਤੁਸੀਂ social media ਤੇ ਦੇਖੋ ਜਿਹੜੇ ਬੰਦੇ ਹੈਲਪ ਕਰਦੇ ਪਏ। ਇੱਕ ਗੱਲ ਦੱਸੋ, ਜੇ ਆਪਾਂ ਵਧੀਆ ਵਾਂ, ਪਰ ਅੱਜ ਦੇ ਟਾਈਮ ਸਾਨੂੰ ਪ੍ਰੂਫ ਕਰਾਉਣਾ ਜ਼ਰੂਰੀ ਹੈ। ਤੁਸੀਂ ਕਿੰਨਿਆਂ ਨੂੰ ਆਪਣੇ ਮੂੰਹ ਨਾਲ ਸਮਝਾ ਲੋਗੇ? 4 ਨੂੰ ਸਮਝਾ ਲੋਗੇ, 10 ਨੂੰ ਸਮਝਾ ਲੈਣਗੇ, ਬਟ ਪ੍ਰੂਫ ਦੇਣਾ ਪੈਂਦਾ ਕਿ ਆਪਾਂ ਵਧੀਆ ਕੰਮ ਕਰਦੇ ਪਏ ਆ, ਨਹੀਂ ਤਾਂ ਲੋਕਾਂ ਨੇ ਤੁਹਾਡੇ ਨਾਲ ਜੁੜਨਾ ਹੀ ਨਹੀਂਗਾ। ਹੁਣ ਚਲੋ ਸਿੱਧੂ ਮੂਸੇਵਾਲਾ ਇਸ ਦੁਨੀਆ ਤੋਂ ਚਲਾ ਗਿਆ, ਅਗਲੇ ਨੇ ਆਪਣਾ ਪਿੰਡ ਨਹੀਂ ਛੱਡਿਆ। ਮੈਂ ਵੀ video ਦੇ ਵਿੱਚ ਬੋਲਿਆ, ਜਿਹੜੇ ਸਿੱਧੂ ਮੂਸੇਵਾਲੇ ਦੇ ਫੈਨ ਸੀਗੇ ਉਹ ਤਾਂ ਚਲੋ ਮੇਰੀ ਸਪੋਰਟ ਕਰਦੇ ਸੀਗੇ, ਪਰ ਕਿਤੇ ਨਾ ਕਿਤੇ ਆਪਸ ਵਿੱਚ ਲੜਨ ਦੀ ਕੋਸ਼ਿਸ਼ ਕਰਤੀ ਉਹਨਾਂ ਨੇ। ਬਟ ਮੈਂ ਸਿਰਫ ਇੰਨੀ ਗੱਲ ਕਹੀ ਕਿ ਜਿਹੜੇ ਸਿੰਗਰ ਫਿਲਮਾਂ ਵਾਲੀ ਅੱਗੇ ਅੱਗੇ ਪ੍ਰਮੋਸ਼ਨ ਕਰਦੇ ਆ ਜਾਂ ਜਿਹੜੇ ਬਾਲੀਵੁੱਡ 'ਚ ਬੈਠੇ ਆ, ਹੋਰ ਵੀ ਆਰਟਿਸਟ ਬੈਠੇ ਆ, ਗੁਰੂ ਰੰਧਾਵਾ ਵੀ ਬੈਠਾ, ਹੋਰ ਵੀ ਬੈਠੇ ਆ, ਬਟ ਮੈਨੂੰ ਸਿਰਫ ਵਿਆਹ ਦੀ ਚਰਚਾ ਸੀ, ਕਿਉਂਕਿ ਅੱਜ ਕੱਲ੍ਹ ਵਿਆਹ ਦੀ ਚਰਚਾ ਚੱਲਦੀ ਵੀ ਹੈ ਬਾਲੀਵੁੱਡ ਦੇ ਵਿੱਚ। ਅਡਾਨੀਆਂ ਅੰਬਾਨੀਆਂ ਦੀ ਮੈਂ ਨਾਮ ਵੀ ਲੈ ਦਿੰਦਾ ਕਿਉਂਕਿ ਸਭ ਨੂੰ ਪਤਾ। ਤੇ ਅੱਜ ਉਹ ਬੰਦਾ ਉੱਥੇ ਬੈਠਾ ਤੇ ਸਾਡੇ ਪੰਜਾਬ ਲਈ ਕੁਛ ਕਰੇ ਨਾ।
ਆਵੇ ਅਨਮੋਲ ਕੋਲੇ, ਆਵੇ ਮਨੁੱਖਤਾ ਵਾਲੇ ਭਾਜੀ ਕੋਲੇ, ਹੋਰ ਬਹੁਤ NGO ਜਾਵੇ ਉਹਨਾਂ ਕੋਲ ਸੇਵਾ ਕਰੇ।
ਤੇ ਸਿਰਫ ਇਕੱਲੇ ਤੁਸੀਂ ਕਰਨ ਔਜਲਾ ਨੂੰ ਹੀ ਕਿਉਂ ਟਾਰਗੇਟ ਕਰ ਰਹੇ ਹੋ? ਉਹ ਜੇ ਆਪਾਂ ਗੱਲ ਕਰੀਏ ਫੇਮਸ ਤਾਂ ਹੋਰ ਵੀ ਬਹੁਤ ਪਰਸਨੈਲਿਟੀਜ਼ ਨੇ।
ਫੇਮਸ
ਰੀਸੈਂਟਲੀ ਜਿਹੜੇ ਦਿਲਜੀਤ ਦੋਸਾਂਝ ਵੀ ਉੱਥੇ ਜਾ ਕੇ ਆਏ ਸੀਗੇ। ਤੁਹਾਨੂੰ ਕਰਨ ਔਜਲਾ ਹੀ ਕਿਉਂ ਲੱਗਦਾ?
ਹਾਂ, ਪਰ ਮੈਂ ਆਲ ਮੈਂ ਨਹੀਂ ਨਹੀਂ ਨਹੀਂ, ਮੈਂ video ਦੇ ਵਿੱਚ ਆਲ ਸਿੰਗਰ ਕਿਹਾ। ਮੈਂ ਇਹ ਕਿਹਾ ਕਿ ਜਿਹੜੇ ਪ੍ਰਮੋਸ਼ਨ ਵੇਰੀ, ਹੁਣ ਪ੍ਰਮੋਸ਼ਨ ਵਾਲੇ ਦਲਜੀਤ ਵੀ ਆਇਆ ਸੀ ਲੁਧਿਆਣੇ, ਤੇ ਮੈਂ ਪ੍ਰਮੋਸ਼ਨ ਵੇਰੀ ਹੀ ਗੱਲ ਕੀਤੀ, ਮੈਂ ਸਾਰੇ ਸਿੰਗਰਾਂ ਨੂੰ ਟਾਰਗੇਟ ਨਹੀਂ ਕੀਤਾ। ਮੈਨੂੰ ਬੜੇ ਸਿੰਗਰਾਂ ਦੇ ਵਧੀਆ ਮੈਸੇਜ ਵੀ ਆਏ, ਬਾਗੀ ਜਿਹੜਾ ਕਿ ਬਹੁਤ ਵਧੀਆ ਸਿੰਗਰ ਆ, ਉਹਦਾ ਮੈਨੂੰ ਮੈਸੇਜ ਆਇਆ ਕਿ ਜੱਟਾ ਖਿੱਚ ਕੇ ਰੱਖ, ਕੰਮ ਓਕੇ ਆ। ਤੇ ਬਸ ਠੀਕ ਆ, ਜਿਹੜੇ ਸਮਝ ਜਾਂਦੇ ਸਮਝ ਜਾਂਦੇ। ਇੱਦਾਂ ਹੁਣ ਪਰਮੀਸ਼ ਵਰਮਾ ਵਾ, ਉਹ ਵੀ ਆਉਂਦਾ ਸੇਵਾ ਕਰਨ, ਉਹਦੀ ਕੋਈ ਫਿਲਮ ਤਾਂ ਨਹੀਂ ਆਉਂਦੀ, ਵੈਸੇ ਵੀ ਆ ਜਾਂਦਾ। ਹੁਣ ਨਿੰਜਾ ਵਾ ਲੁਧਿਆਣੇ ਤੋਂ, ਉਹ ਵੀ ਆਉਂਦਾ ਵਾ। ਅਗਲਾ ਨਹੀਂ video ਬਣਾਉਂਦਾ ਉਹ ਗੱਲ ਵੱਖਰੀ ਆ, ਪਰ ਆਉਂਦਾ ਵਾ। ਪਰ ਉਹ ਪਤਾ ਲੱਗਦੀ ਆ ਵੀ ਇਹ ਸੇਵਾ ਕਰਨ ਆਇਆ, ਉਹ ਆਪਾਂ ਨੂੰ ਦਿਖਦੀ ਆ ਤੇ ਲੋਕੀ ਦੇਖਣਾ ਚਾਹੁੰਦੇ, ਇਕੱਲਾ ਮੈਂ ਨਹੀਂ ਦੇਖਣਾ ਚਾਹੁੰਦਾ।
ਕੀ ਪਤਾ ਉਹ ਵੀ ਸੇਵਾ ਕਰਦੇ ਹੋਣ, ਲੇਕਿਨ social media ਤੇ ਤੁਹਾਡੇ ਤੱਕ ਉਹ video ਪਹੁੰਚੀ ਨਾ ਹੋਵੇ।
ਨਹੀਂ, ਬਿਲਕੁਲ, ਜੇ ਮੇਰੀ ਨਿਗਾਹ social media ਤੇ ਤਾਂ ਸਾਰੇ ਲੋਕਾਂ ਦੀ ਰਹਿੰਦੀ ਆ। ਫੇਮਸ ਚਿਹਰਿਆਂ ਤੋਂ ਲੋਕੀ ਵੈਸੇ ਹੀ ਤਿਆਰ ਰਹਿੰਦੇ ਆ ਦੇਖਣ ਦੇ ਵਿੱਚ, ਕੁਝ ਕਰਨ ਤੇ ਅਸੀਂ ਦੇਖੀਏ। ਬਟ ਹੈ ਨਹੀਂ ਲੋਕਾਂ ਦੇ ਵਿੱਚ ਨਾ ਸਹਿਣ ਸ਼ਕਤੀ ਨਹੀਂ ਹੈਗੀ। ਆਪਾਂ ਚੰਗੇ ਥੋਟ ਨਾਲ video ਪਾਉਂਦੇ ਆ, ਕਿਤੇ ਨਾ ਕਿਤੇ ਨਾ ਲੋਕੀ ਗਲਤ ਟਰੋਲ ਬਣਾ ਲੈਂਦੇ ਆ। ਹੁਣ ਮੇਰੀ video ਨੂੰ ਔਜਲਾ ਨਾਲ ਜੋੜਤਾ, ਸਿੱਧੂ ਮੂਸੇਵਾਲੇ ਦੇ ਆਪਸ ਵਿੱਚ ਫੈਨ ਲੜਨ ਲੱਗ ਜਾਂਦੇ ਆ। ਬਟ ਮੈਂ ਤਾਂ ਸਿਰਫ ਆਪਣੇ punjab ਦੀ ਗੱਲ ਕੀਤੀ ਹੈ ਕਿ ਤੁਸੀਂ ਬਾਲੀਵੁੱਡ 'ਚ ਬੈਠੇ ਹੋ, ਵਧੀਆ ਕੰਮ ਕਰਦੇ ਪਏ ਹੋ, ਕਰੋੜਾਂ ਰੁਪਏ ਤੁਸੀਂ ਅੱਜ ਚਾਰਜ ਕਰਦੇ ਪਏ ਹੋ ਸਿੰਗਰ ਹੋ ਕੇ, ਆਰਟਿਸਟ ਹੋ ਕੇ, ਹਨਾ, ਤੇ ਸਾਡੇ punjab ਲਈ ਕਰ ਦਿਓ ਯਾਰ ਕੁਛ। ਹੁਣ ਆਪਾਂ ਸਾਰਾ ਕੁਝ ਸਰਕਾਰਾਂ ਦੇ ਸੁੱਟ ਦੇਵਾਂਗੇ, ਸਰਕਾਰ ਇਹ ਨਹੀਂ ਕਰਦੀ, ਉਹ ਨਹੀਂ ਕਰਦੀ, ਤੇ ਫਿਰ ਲੋਕੀ ਕਹਿੰਦੇ ਯਾਰ ਉਹ ਟੈਕਸ ਭਰਦੇ ਆ। ਠੀਕ ਆ, ਟੈਕਸ ਭਰਦੇ ਹੋ, ਜਿੰਨੀ ਹੋ ਸਕਦੀ ਓਨੀ ਕਰ ਦਿਓ ਹੈਲਪ। ਤੁਸੀਂ ਇੱਥੇ ਸੜਕਾਂ 'ਤੇ ਜਾ ਕੇ ਦੇਖੋ, ਹੁਣ ਅਨਮੋਲ video ਦੇ ਵਿੱਚ ਕਹਿੰਦਾ ਕਿ 3-3 ਹਜ਼ਾਰ ਦੇ ਪਿੱਛੇ ਲੋਕੀ ਮਰਨ ਨੂੰ ਬੈਠੇ ਹੁੰਦੇ ਆ। ਕਿਉਂ? 3000 ਰੁਪਏ ਕੀ ਆ ਅੱਜ ਦੇ ਟਾਈਮ ਦੇ ਵਿੱਚ? ਤੁਸੀਂ ਕਿੱਥੇ ਕੌਫੀ ਪੀਣ ਚਲੇ ਹੋ, 1000 1500 ਤਾਂ ਬੰਦਾ ਉੱਥੇ ਹੀ ਖਾ ਲੈਂਦਾ ਹੁੰਦਾ। ਪਰ ਰਾਹ ਜਾਂਦੇ ਕਿਸ ਨੂੰ ਆਪਾਂ 100 ਨਹੀਂ ਦੇਣਾ, 50 ਨਹੀਂ ਦੇਣੇ, 10 ਨਹੀਂ ਦੇਣੇ। ਬਸ ਇਹ ਚੀਜ਼ ਕਰਕੇ ਦੁੱਖ ਹੋਇਆ ਤੇ ਮੈਂ ਆਪਣਾ ਪਲੇਟਫਾਰਮ ਇਹ ਸੋਚਿਆ ਕਿ ਮੈਂ ਹੁਣ ਰੀਲ ਬਣਾਉਣੀ ਆ ਤੇ ਕੋਈ ਮੈਸੇਜ ਦੇਣ ਕਰਕੇ ਬਣਾਉਣੀ ਆ, ਕੋਈ ਗਾਣਿਆਂ ਤੇ ਨੱਚ ਟੱਪ ਕੇ ਇਹ ਚੀਜ਼ ਤੇ ਬਣਾਉਣੀ।
ਜੀ, ਤਾਂ ਜਿਵੇਂ ਤੁਸੀਂ ਸਟਾਰਟਿੰਗ ਦੇ ਵਿੱਚ ਕਿਹਾ ਕਿ ਮੈਂ ਆਪਣੇ ਇੰਸਟਾ ਦੇ ਜਾਂ ਫਿਰ ਆਪਣੀ social media ਦੀ ਸ਼ੁਰੂਆਤ ਜਿਹੜੀ ਹੈ ਰਿਲੇਸ਼ਨਸ਼ਿਪ ਤੋਂ ਕੀਤੀ ਹੈ।
ਬਿਲਕੁਲ।
ਤੇ ਕਿਵੇਂ ਮਤਲਬ ਕਿ ਦਿਮਾਗ ਦੇ ਵਿੱਚ ਹੈ ਰਿਲੇਸ਼ਨਸ਼ਿਪ? ਕਿਉਂਕਿ ਰਿਲੇਸ਼ਨਸ਼ਿਪ ਇੱਕ ਗਰਲਫ੍ਰੈਂਡ ਬॉयਫ੍ਰੈਂਡ ਦਾ ਨਹੀਂ ਹੁੰਦਾ, ਰਿਲੇਸ਼ਨ ਤਾਂ ਆਪਣੇ ਕਾਫੀ ਹੁੰਦੇ ਆ, ਮਦਰ ਫਾਦਰ ਨਾਲ ਵੀ ਹੁੰਦੇ ਨੇ, ਭੈਣ ਭਰਾ ਨਾਲ ਵੀ ਹੁੰਦੇ, ਭੈਣਾਂ ਭੈਣਾਂ ਦਾ ਵੀ ਹੁੰਦਾ। ਸਿਰਫ ਗਰਲਫ੍ਰੈਂਡ ਐਂਡ ਬॉयਫ੍ਰੈਂਡ ਨੂੰ ਹੀ ਕਿਉਂ ਟਾਰਗੇਟ ਕੀਤਾ?
ਟਾਰਗੇਟ ਮੈਂ ਤਾਂ ਨਹੀਂ ਕੀਤਾ, ਮੈਂ ਰਿਲੇਸ਼ਨਸ਼ਿਪ ਸਾਰਿਆਂ ਬਾਰੇ ਕਿਹਾ ਸੀਗਾ, ਮੈਂ ਮੁੰਡਿਆਂ ਬਾਰੇ ਵੀ ਕਿਹਾ ਸੀਗਾ, ਕੁੜੀਆਂ ਮੁੰਡਿਆਂ ਨੂੰ ਧੋਖਾ ਦੇ ਜਾਂਦੀਆਂ ਨੇ, ਹਨਾ, ਉਹਨਾਂ ਦੇ ਬੱਚੇ ਹੁੰਦੇ ਛੱਡ ਕੇ ਚਲੇ ਜਾਂਦੀਆਂ ਨੇ ਤੇ ਪਿੱਛੇ ਉਹ ਅਗਲੇ ਰੁਲਦੇ ਹੁੰਦੇ ਨੇ, ਉਹਨਾਂ ਦੇ ਮਾਂ ਪਿਓ ਵਿਚਾਰੇ ਟੈਨਸ਼ਨ ਲੈ ਲੈ ਕੇ ਮਰ ਜਾਂਦੇ ਆ। ਹੁਣ ਤੁਸੀਂ ਮੈਨੂੰ ਲੱਗਦਾ ਕਿ ਜੇ ਸਾਰੇ ਕੰਪਰੋਮਾਈਜ਼ ਕਰਕੇ ਆਪਸ ਵਿੱਚ ਜੇ ਕੇਸ ਖਤਮ ਕਰ ਦੇਣ ਨਾ ਤੇ ਕਚਹਿਰੀਆਂ ਵਿਹਲੀਆਂ ਹੋ ਜਾਣ, ਜਿਹੜੀਆਂ ਇਹਨਾਂ ਕਰਕੇ ਅੱਜ ਕੱਲ੍ਹ ਕਚਹਿਰੀਆਂ ਵਿੱਚ ਕੇਸ ਲੱਗੇ ਹੋਏ ਆ ਨਾ ਆ ਡਿਵੋਰਸ ਕਰਕੇ। ਪਰ ਲੋਕਾਂ ਦੇ ਵਿੱਚ ਨਾ ਕਿਤੇ ਨਾ ਕਿਤੇ ਆਕੜ ਆ, ਤੇ ਉਹ ਆਕੜ ਜਿਹੜੀ ਉਹਨਾਂ ਦੀ ਹੈ ਨਾ ਕਿ ਮੈਂ ਨਹੀਂ ਨੀਵੇਂ ਹੋਣਾ, ਕੁੜੀ ਨੂੰ ਕਹਿਣਗੇ ਤੂੰ ਨੀਵੀਂ ਹੋ, ਤੇ ਕਿਤੇ ਨਾ ਕਿਤੇ ਬੱਚਿਆਂ ਦਾ ਫਿਊਚਰ ਉਹਦੇ ਵਿੱਚ ਖਤਮ ਹੋ ਜਾਂਦਾ ਵਾ।
ਮੋਸਟਲੀ ਮੈਂ ਤੁਹਾਡੀ video ਦੇਖੀ ਹੈ, ਤੁਸੀਂ ਕੁੜੀਆਂ ਦੇ ਹੱਕ ਦੇ ਵਿੱਚ ਜ਼ਿਆਦਾ ਬੋਲਦੇ ਹੋ, ਫੇਮ ਲੈਣ ਲਈ?
ਨਹੀਂ, ਜੇ ਕੁੜੀਆਂ ਦੇ ਹੱਕ 'ਚ ਫੇਮ ਲੈਣ ਲਈ ਬੋਲਣਾ ਤਾਂ ਫਿਰ ਸਾਰਿਆਂ ਕੋਲੇ ਆਪਣੀ ਆਪਣੀ ਆਈਡੀਆਂ ਹੈਗੀਆਂ, ਸਾਰੇ ਬੋਲਣੀ ਸ਼ੁਰੂ ਕਰ ਦਿਓ। ਸਾਰੇ ਲੋਕੀ ਸਿਆਣੇ ਆ, ਉਹਨਾਂ ਨੂੰ ਪਤਾ ਵੀ ਬੰਦਾ ਕਿਸ ਇੰਪ੍ਰੈਸ਼ਨ ਨਾਲ ਬੋਲ ਰਿਹਾ। ਉਹ ਲੋਕੀ ਸਿਆਣੇ ਆ, ਉਹ ਚੀਜ਼ ਦੀ ਆਪਾਂ ਨੂੰ ਐਗਜ਼ਾਮਪਲ ਦੇਣ ਦੀ ਲੋੜ ਨਹੀਂ ਪੈਂਦੀ, ਉਹ ਲੋਕੀ ਸਿਆਣੇ ਆ, ਉਹ ਦੇਖਦੇ ਆ। ਤੇ ਮੇਰੀ ਉਹ video ਜਿਹੜੀ 2 ਲੱਖ ਤੱਕ ਗਈ ਹੋਈ ਹੈ ਨਾ, ਮੈਨੂੰ ਲੱਗਦਾ ਉਹਦੇ ਵਿੱਚ 1 ਪਰ 0.1% ਵੀ ਕਿਸੇ ਨੂੰ ਨੈਗੇਟਿਵ ਕਮੈਂਟ ਨਹੀਂ ਆਇਆ। ਉਹਦੇ ਵਿੱਚ ਮੁੰਡਿਆਂ ਨੇ ਵੀ ਸਪੋਰਟ ਕੀਤੀ ਆ, ਕੁੜੀਆਂ ਨੇ ਵੀ ਕੀਤੀ ਆ। ਬਹੁਤ ਹੱਦ ਤੱਕ ਜਿਹੜੀ ਮੇਰੀ ਮਾਵਾਂ ਦੀ ਉਮਰਾਂ ਦੀਆਂ, ਉਹਨਾਂ ਨੇ ਵੀ ਸਪੋਰਟ ਕੀਤੀ ਹੈ ਕਿ ਨਹੀਂ ਯਾਰ, ਮੁੰਡਾ ਵਧੀਆ ਬੋਲਦਾ ਵਾ। ਤੇ ਉਹਦੇ ਵਿੱਚ ਮੈਂ ਇਹ ਵੀ ਕਿਹਾ ਕਿ ਮੁੰਡਿਆਂ ਲਈ ਵੀ ਸੋਚੋ ਤੇ ਕੁੜੀਆਂ ਲਈ ਵੀ ਸੋਚੋ, ਰਿਲੇਸ਼ਨਸ਼ਿਪ ਬਹੁਤ ਵਧੀਆ ਚੀਜ਼ ਆ, ਬਟ ਅੱਜ ਕੱਲ੍ਹ ਨਾ ਲੋਕਾਂ ਨੇ ਦਿਮਾਗ ਤੇ ਬਹੁਤ ਲੋਡ ਲੈ ਲਿਆ। ਜਿਹੜੇ ਦਿਲੋਂ ਪਿਆਰ ਕਰਦੇ ਉਹਨਾਂ ਨੂੰ ਕੋਈ ਚੀਜ਼ ਨਹੀਂ ਮਿਲਦੀ, ਡਿਪਰੈਸ਼ਨ। ਅੱਜ ਕੱਲ੍ਹ ਲੋਕਾਂ ਨੂੰ ਇੰਨੀ ਆਪਣੀ ਕਰੀਅਰ ਦੀ ਟੈਨਸ਼ਨ ਨਹੀਂ ਹੈਗੀ, ਆਪਣੀ ਫਿਊਚਰ ਦੀ ਟੈਨਸ਼ਨ ਹੀ ਨਹੀਂ ਹੈਗੀ। ਕੁੜੀ ਛੱਡ ਗਈ, ਰਾਤੀ ਨੀਂਦ ਨਹੀਂ ਆ ਰਹੀ, ਗੋਲੀਆਂ ਖਾ ਰਹੇ ਨੀਂਦਾਂ ਦੀਆਂ, ਰੋਟੀਆਂ ਪਾਣੀਆਂ ਛੱਡੀਆਂ ਹੋਈਆਂ। ਤੁਸੀਂ ਜਾ ਕੇ ਦੇਖੋ, ਜਿਹੜੇ ਦਿਮਾਗ ਦੇ ਡਾਕਟਰ ਆ ਨਾ, ਉੱਥੇ ਭਰੇ ਪਏ ਨੇ ਮਰੀਜ਼ ਡਿਪਰੈਸ਼ਨਾਂ ਕਰਕੇ। ਤੇ ਉਹਨਾਂ ਨੂੰ ਪੁੱਛੋ ਹੋਇਆ ਕੀ ਆ, ਕੁੜੀ ਛੱਡ ਗਈ ਜੀ, ਮੁੰਡਾ ਛੱਡ ਗਿਆ ਜੀ।
ਕਸੂਰਵਾਰ ਕਿਹਨੂੰ ਮੰਨਦੇ ਹੋ ਫਿਰ?
ਲੋਕੀ ਬੜੀ ਜਲਦੀ ਨਾਲ ਕਿਸੇ ਨੂੰ ਆਪਣਾ ਮੰਨ ਲੈਂਦੇ ਆ। 4 ਦਿਨ ਕਿਸੇ ਮੁੰਡੇ ਨੇ ਕਹਿ ਤਾ ਕਿ ਮੈਂ ਤੇਰੇ ਸਾਰੇ ਸੁਪਨੇ ਪੂਰੇ ਕਰਨਾ, ਤੇ ਕੁੜੀ ਡੁੱਲ ਜਾਂਦੀ ਹੈ ਬਹੁਤ ਜਲਦੀ। ਤੇ ਜਿਹੜੇ ਮੁੰਡੇ ਦਿਲ ਤੋਂ ਲਗਾਵ ਕਰਦੇ ਆ, ਤੇ ਕਈ ਕੁੜੀਆਂ ਵੀ ਅੱਜ ਕੱਲ੍ਹ ਇਹੋ ਜਿਹੀ ਹੁੰਦੀਆਂ ਨੇ, ਉਹ ਵੀ ਲਾਰੇ ਲਾ ਲੈਂਦੀਆਂ। ਤੇ ਮੈਨੂੰ ਲੱਗਦਾ ਮੁੰਡੇ ਤੇ ਕੁੜੀ ਜਦੋਂ ਰਿਲੇਸ਼ਨਸ਼ਿਪ 'ਚ ਹੁੰਦੇ ਆ ਨਾ, ਆਪਣੇ ਮਾਪਿਆਂ ਨੂੰ ਨਹੀਂ ਭੁੱਲਣਾ ਚਾਹੀਦਾ ਉਹਨਾਂ ਨੂੰ। ਪਰ ਪਰ ਅੱਜ ਕੱਲ੍ਹ ਉਲਟਾ, ਮਾਪਿਆਂ ਨੂੰ ਭੁੱਲ ਜਾਂਦੇ ਆ, ਘਰੋਂ ਭੱਜ ਕੇ ਵਿਆਹ ਕਰਾਈ ਜਾਂਦੇ ਆ। ਫਿਰ ਚੱਲ ਨੂੰ ਕੱਲ੍ਹ ਨੂੰ ਨਿਆਣੇ ਹੋ ਜਾਂਦੇ ਆ ਨਾ, ਫਿਰ ਆਪਸ ਵਿੱਚ ਜਦੋਂ ਲੜਾਈ ਹੁੰਦੀ ਆ, ਨਾ ਕੁੜੀ ਪੇਕੇ ਜੋਗੀ ਨਾ ਮਾਇਕੇ ਜੋ ਸਹੁਰਿਆਂ ਘਰ ਜੋਗੀ, ਉਹ ਜਾਵੇ ਕਿੱਧਰ ਨੂੰ? ਮੁੰਡਾ ਬਾਅਦ ਚੋਂ ਕੁੱਟੇ ਮਾਰੇ, ਮਾਪੇ ਨੇ ਕਹਿਣਾ ਸਾਡੇ ਹੱਥ ਖੜੇ ਆ ਜੀ, ਤੂੰ ਆਪੇ ਵਿਆਹ ਕਰਾਇਆ, ਹੁਣ ਤੂੰ ਜਾਣ।
ਅੱਛਾ, ਜਦੋਂ ਤੁਸੀਂ video ਬਣਾਉਂਦੇ ਹੋ, ਤੁਸੀਂ ਲੋਕਾਂ ਦੇ ਮੈਸੇਜ ਆਉਂਦੇ ਕਿ ਸਾਡੇ ਨਾਲ ਇਦਾਂ ਹੋਇਆ, ਤੁਸੀਂ ਮਤਲਬ ਇਦਾਂ video ਬਣਾ ਦਿਓ, ਤਾਂ ਜਾਂ ਮੇਰੇ ਨਾਲ ਇਦਾਂ ਇਹ ਚੀਜ਼ ਹੋਈ ਹੈ, ਤੁਸੀਂ ਇਸ ਬੇਸ ਤੇ video ਬਣਾ ਦਿਓ। ਕਦੇ ਕੋਈ ਇਦਾਂ ਦਾ ਸੀਨ ਹੋਇਆ ਜਿਹਨੂੰ ਸੁਣ ਕੇ ਆਪਣੇ ਆਪ ਅੱਖਾਂ ਦੇ ਵਿੱਚ ਹੰਝੂ ਆ ਗਏ?
ਹਾਂ, ਬਿਲਕੁਲ ਹੋਇਆ। ਇੱਕ ਮੈਨੂੰ ਮਾਂ ਦਾ ਮੈਸੇਜ ਆਇਆ ਸੀ ਕਿ ਪੁੱਤ, ਜਿਹੜੀ ਤੂੰ ਕੁੜੀਆਂ ਦੀ video ਪਾਈ ਆ, ਮੈਨੂੰ ਬਹੁਤ ਵਧੀਆ ਲੱਗੀ, ਪਰ ਇੱਕ ਕੁੜੀ ਨੇ ਸਾਡੇ ਤਿੰਨਾਂ ਭੈਣਾਂ ਦਾ ਕੱਲਾ ਕੱਲਾ ਪੁੱਤ ਸੀਗਾ, ਉਹ ਖਾ ਲਿਆ, ਮਤਲਬ ਮਰ ਗਿਆ ਉਹ। ਤੇ ਉਸ ਚੀਜ਼ ਬਾਰੇ ਵੀ ਮੈਂ ਬੋਲਿਆ, ਮੈਨੂੰ ਬੜਾ ਰੋਣਾ ਵੀ ਆਇਆ ਉਸ ਚੀਜ਼ ਤੇ ਯਾਰ, ਕਿ ਕੁੜੀਆਂ ਨੂੰ ਵੀ ਇਹ ਚੀਜ਼ ਸੋਚਣੀ ਚਾਹੀਦੀ ਹੈ, ਜਿਸ ਮਾਂ ਦਾ ਕੱਲਾ ਕੱਲਾ ਪੁੱਤ ਆ, ਉਹਨਾਂ ਨੂੰ ਝੂਠੇ ਲਾਰੇ ਨਾ ਲਾਓ ਯਾਰ। ਪਰ ਅੱਜ ਕੱਲ੍ਹ ਨਹੀਂ ਸਮਝ ਰਿਹਾ ਕੋਈ। ਅੱਜ ਕੱਲ੍ਹ ਯੂਜ਼ ਐਂਡ ਥਰੋ ਵਾਲਾ ਕੰਮ ਹੋਇਆ, ਇੱਕ ਛੱਡਿਆ ਦੂਜਾ ਤੀਜਾ, ਬਸ ਇਹੀ ਚੱਲਦਾ ਪਿਆ ਵਾ।
ਕੀ ਲੱਗਦਾ ਕਿ ਦੁਨੀਆ ਦੇ ਵਿੱਚ ਸਿਰਫ ਇਹੀ ਚੀਜ਼ ਰਹਿ ਗਈ ਹੈ ਕਿ ਲੋਕਾਂ ਨੂੰ ਇਹ ਚੀਜ਼ ਭੁੱਲ ਕੇ ਆਪਣੇ ਕਰੀਅਰ ਵੱਲ ਵੀ ਧਿਆਨ ਦੇਣਾ?
ਸਭ ਤੋਂ ਵੱਡਾ ਜਿਹੜਾ ਮੈਨੂੰ ਲੱਗਦਾ ਕਿ ਮਾਪਿਆਂ ਦੀ ਬਹੁਤ ਵੱਡੀ ਲਾਪਰਵਾਹੀ ਹੈ ਇਹਦੇ ਵਿੱਚ। ਤੁਸੀਂ ਅੱਜ ਕੱਲ੍ਹ ਹਰ ਘਰ ਦੇ ਵਿੱਚ ਜਾ ਕੇ ਦੇਖੋ, ਅੱਗੇ ਹੁੰਦੇ ਸੀ ਇੱਕ ਮੋਬਾਈਲ ਦੇਖਣ ਵਾਲੇ ਜ਼ਿਆਦਾ, ਹੁਣ ਤਾਂ ਬੱਚਿਆਂ ਦੇ ਹੱਥ 'ਚ ਵੀ ਅਲੱਗ-ਅਲੱਗ ਮੋਬਾਈਲ ਆ। ਤੁਸੀਂ ਕਿੰਨਿਆਂ ਨੂੰ ਸਮਝਾਓਗੇ? ਤੁਸੀਂ ਬੱਚੇ ਅੱਗੇ ਹੁੰਦੇ ਸੀ ਨਾ ਵੀ ਸਕੂਲ ਤੋਂ ਆਉਣਾ, ਖੇਡਣਾ, ਹੁਣ ਗਲੀਆਂ 'ਚ ਕੌਣ ਖੇਡਦਾ? ਸਾਰੇ ਮੋਬਾਈਲਾਂ 'ਚ ਲੱਗੇ ਹੋਏ ਨੇ। ਅੱਗੇ ਮੋਬਾਈਲਾਂ 'ਚ ਗੇਮਾਂ ਖੇਡਦੇ ਸੀ, ਪਬਜੀ ਵਗੈਰਾ, ਹੁਣ ਤਾਂ ਗੇਮਾਂ ਵੀ ਛੱਡਤੀ, ਹੁਣ ਤਾਂ ਰੀਲਾਂ ਬਣਾਉਣ ਲੱਗੇ ਨੇ, ਛੋਟੇ ਛੋਟੇ ਬੱਚੇ ਲੱਗੇ ਹੋਏ ਨੇ ਬਣਾਉਣ।
ਫੋਨ ਦੇਣਾ ਮਾਪੇ ਦੀ ਇੱਕ ਮਜਬੂਰੀ ਹੈ ਕਿਉਂਕਿ ਆਨਲਾਈਨ ਕਲਾਸਿਸ ਲੱਗਦੀਆਂ ਨੇ ਸਕੂਲ ਦੀਆਂ।
ਤੇ ਆਨਲਾਈਨ ਕਲਾਸਿਸ ਲੱਗਦੀ, ਉਹਦਾ ਟਾਈਮ ਹੁੰਦਾ ਨਾ ਇੱਕ, ਬੱਚਾ ਸਾਰਾ ਦਿਨ ਲੱਗਿਆ ਹੋਇਆ ਵਾ, ਬੱਚਾ ਕੀ ਕਰੂ ਜਦ ਮਾਪੇ ਸਾਰਾ ਦਿਨ ਲੱਗੇ ਹੋਏ ਨੇ। ਹੁਣ ਰਾਤੀ ਬੰਦਾ ਕੰਮ ਤੋਂ ਆਇਆ, ਫੋਨ 'ਚ ਵੜਿਆ ਹੋਇਆ, ਤੇ ਬੱਚੇ ਨੂੰ ਕੀ ਸਮਝਾਊਗਾ ਉਹ? ਬੱਚਾ ਵੀ ਫੋਨ 'ਚ ਹੀ ਵੜੂਗਾ।
ਲੱਗਦਾ ਕਿ ਫੋਨ ਨੇ ਜਿਹੜੇ ਰਿਲੇਸ਼ਨਸ ਖਤਮ ਕਰਤੇ ਨੇ, ਮਾਪਿਆਂ ਦੇ ਪਿਆਰ ਸਾਰਾ ਕੁਝ ਖਤਮ ਕਰਤਾ ਪਿਆਰ ਨਾਲ ਬੰਦਾ।
ਬਹੁਤ ਹੱਦ ਤੱਕ, ਬਹੁਤ ਹੱਦ ਤੱਕ ਲੋਕਾਂ 'ਚ ਪਿਆਰ ਹੀ ਖਤਮ ਹੋ ਗਿਆ ਜੀ, ਪਿਆਰ ਖਤਮ ਹੋ ਗਿਆ ਲੋਕਾਂ ਦੇ ਵਿੱਚ, ਕਿਉਂਕਿ ਫੋਨ 'ਤੇ ਸਾਰੇ ਵੜੇ ਰਹਿੰਦੇ, ਇੱਕ ਦੂਜੇ ਨੂੰ ਬੁਲਾਉਂਦਾ ਕੌਣ ਆ? ਮੈਨੂੰ ਤਾਂ ਲੱਗਦਾ ਕਿ ਅੱਗੇ ਲੋਕੀ ਕਹਿੰਦੇ ਸੀ ਕਿ ਮਰਿਆਂ ਤੇ ਮਿਲਦੇ ਆ ਸਾਰੇ, ਕਿ ਸੁੱਖਾਂ 'ਚ ਵੀ ਘੱਟ ਮਿਲਦੇ ਆ, ਵੀ ਮਰਿਆਂ ਤੇ ਸ਼ਰੀਕ ਹੋ ਜਾਂਦੇ। ਮੈਨੂੰ ਲੱਗਦਾ ਹੁਣ ਮਰਿਆਂ ਤੇ ਵੀ ਨਹੀਂ ਆਉਂਦੇ ਲੋਕੀ। ਅਗਲਾ ਵੀ ਕਹਿੰਦਾ ਛੱਡ ਯਾਰ, ਦੂਰ ਜਾਣਾ ਪਊਗਾ, ਕੀ ਲੋੜ ਆ, ਭੋਗ ਭੋਗ ਤੇ ਦੇਖ ਲਾਂਗੇ ਜਾਂ ਕਦੇ ਕਿੱਥੋਂ ਮਿਲੂਗਾ ਉੱਥੇ ਅਫਸੋਸ ਕਰ ਲਾਂਗੇ। ਤੇ ਇਹ ਮੋਬਾਈਲਾਂ ਨੇ ਬਹੁਤ ਕੰਮ ਖਰਾਬ ਕੀਤਾ ਹੋਇਆ, ਪਰ ਮੈਨੂੰ ਲੱਗਦਾ ਕਿ social media ਨੂੰ ਵਧੀਆ ਪਲੇਟਫਾਰਮ ਲੈ ਕੇ ਚੱਲੋ ਯਾਰ, ਇਹ 'ਤੇ ਬਹੁਤ ਅੱਛਾ ਟੈਲੈਂਟ ਆ ਆਪਣਾ ਦਿਖਾਓ। ਪਰ ਨਹੀਂ ਮੰਨਦੇ ਲੋਕੀ, ਕਿਉਂ ਨਹੀਂ ਸੋਚਦੇ? ਪਰ ਇਹਨਾਂ ਨੂੰ ਕਿਤੇ ਨਾ ਕਿਤੇ ਧੱਕਾ ਇੱਕ ਦਿਨ ਲੱਗੂਗਾ, ਜਦੋਂ ਕੱਲ੍ਹ ਨੂੰ ਕੁੜੀਆਂ ਦਾ ਵਿਆਹ ਹੋਊਗਾ, ਜਿਹੜੇ ਮਤਲਬ ਅੱਜ ਕੱਲ੍ਹ social media 'ਤੇ ਗਲਤ ਚੀਜ਼ਾਂ ਪ੍ਰਮੋਟ ਕਰੀਆਂ ਦਿਖਾ ਰਹੀਆਂ ਨੇ ਵਿਊ ਲੈਣ ਦੇ ਖਾਤਰ, ਕਿਤੇ ਨਾ ਕਿਤੇ ਜਦੋਂ ਕੱਲ੍ਹ ਨੂੰ ਇਹਨਾਂ ਦੇ ਵਿਆਹ ਹੋਣਗੇ ਨਾ, ਉਦੋਂ ਇਹਨਾਂ ਨੂੰ ਪਤਾ ਲੱਗੂਗਾ ਕਿ ਅਸੀਂ ਕਿਉਂ ਇਹ ਚੀਜ਼ਾਂ ਦਿਖਾਈਆਂ।